ਬਜਟ ਆ ਗਿਆ ਹੋਊ ਤੇ ਖਰਚਾ ਆਪਣਾ?
ਇਹ 15 ਤੋਂ 20 ਲੱਖ ਦੇ ਵਿੱਚ ਵਿੱਚ ਚੇਂਜ ਹੋ ਗਿਆ ਸਾਰਾ।
ਠੀਕ ਹੈ ਜੀ। ਤੇ ਜੇ ਟੋਟਲ ਆਈਂ ਘਰ ਬਣਾਉਣਾ ਆਪਾਂ ਨਵਾਂ ਅੱਜ ਦੇ ਸਮੇਂ 'ਚ ਤਾਂ ਕਿੰਨਾ ਕੁ ਆ ਜਾਊਗਾ ਇਹ ਤੇ ਆਹੀ ਸਾਰਾ ਸਟਰਕਚਰ?
ਹਾਂਜੀ ਹਾਂਜੀ। ਜਿਵੇਂ ਆਹ ਚੀਜ਼ ਬਣਾਈ ਉਹ ਤੇ ਘੱਟੋ ਘੱਟ 80 ਲੱਖ ਰੁਪਏ ਤਾਂ ਕਿਤੇ ਗਿਆ ਹੀ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ। ਜੇ ਨਾ ਕਹਿੰਦੇ ਸਹੀ ਮਿਸਤਰੀ ਮਿਲ ਜੇ ਨਾ, ਉਹ ਕਰੋੜ ਦਾ 20% 'ਚ ਵੀ ਸਾਰ ਦਿੰਦਾ। ਜਿਵੇਂ ਕਿ ਆਪਾਂ ਇਹ ਘਰ ਦੇ ਵਿੱਚ ਪਹੁੰਚੇ ਹਾਂ, 1990-92 ਦੇ ਵਿੱਚ ਬਣਿਆ ਹੈਗਾ ਤੇ ਪੁਰਾਣੇ ਘਰ ਨੂੰ ਹੀ ਮੋਡੀਫਾਈ ਕਰਤਾ, ਤੇ ਜਿਨ੍ਹਾਂ ਨੇ ਕੀਤਾ ਉਹ ਵੀ ਆਪਣੇ ਨਾਲ ਨੇ ਤੇ ਜਿਨ੍ਹਾਂ ਦਾ ਘਰ ਉਹ ਵੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮੁਬਾਰਕਾਂ ਸਾਰਿਆਂ ਨੂੰ ਵੀ ਬਹੁਤ ਸੋਹਣਾ ਘਰ ਬਣਿਆ ਬਾਈ, ਹਜੇ ਬਣ ਰਿਹਾ ਹੈਗਾ,
ਹਾਂਜੀ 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 ਹਾਂਜੀ।
ਹਾਂਜੀ
ਪੂਰੀ ਵੀਡੀਓ ਫਿਰ ਦੁਬਾਰੇ ਵੀ ਕਰਾਂਗੇ।
ਕੋਈ ਨਹੀਂ, ਲਾਜ਼ਮੀ ਲਾਜ਼ਮੀ ਲਾਜ਼ਮੀ।
ਤੇ ਬਾਈ ਇਹ ਸਾਰਾ ਕੰਮ ਤੁਸੀਂ ਕੀਤਾ?
ਹਾਂਜੀ, ਟੋਟਲ ਆਪਾਂ ਕੀਤਾ ਜੀ।
ਠੀਕ ਹੈ ਜੀ,
ਮਹਾਰਾਜ ਦੀ ਕਿਰਪਾ ਨਾਲ ਡਿਜ਼ਾਈਨ ਟੋਟਲ ਆਪਾਂ ਤਿਆਰ ਕੀਤਾ ਟੋਟਲ।
ਠੀਕ ਹੈ ਜੀ। ਜੇ ਗੱਲ ਕਰੀਏ ਬਾਈ ਨਾ, ਜਿਵੇਂ ਅੱਜ ਦੇ ਸਮੇਂ 'ਚ ਤਾਂ ਦੇਖਦੇ ਹਾਂ ਡਬਲ ਮੰਜ਼ਲੀ ਬਣਦੀਆਂ ਕੋਠੀਆਂ ਤੇ ਕਰੋੜਾਂ ਰੁਪਏ ਲੱਗ ਜਾਂਦੇ ਨੇ, ਇਹਦਾ ਕਿੰਨਾ ਕੁ ਬਜਟ ਆ ਤੇ ਇਹ ਕਿਵੇਂ ਆਈਡੀਆ ਆਇਆ ਤੁਹਾਡੇ ਵੀ ਆਪਾਂ ਇਹੀ ਰੱਖਦੀ ਸੇਮ, ਕਿ ਪਰਿਵਾਰ ਦੀ ਸੋਚ ਸੀਗੀ?
ਹਾਂਜੀ ਹਾਂਜੀ। ਲੱਗ ਜਾਂਦੇ, ਲੱਗ ਜਾਂਦੇ। ਇਹ ਪਰਿਵਾਰ ਦੀ ਸੋਚ ਸੀ ਬਾਈ ਹੋਣੀ ਕਹਿੰਦੇ ਵੀ ਪੁਰਾਣਾ ਮਕਾਨ ਸਾਡਾ ਰਹਿ ਜੇ ਤਾਂ ਵਧੀਆ ਗੱਲ ਆ।
ਠੀਕ ਹੈ ਜੀ,
ਬਾਕੀ ਇਹ ਟਾਇਲ ਬੱਤਾ ਕੰਮ ਦਾ ਪਿਆ ਸੀ, ਬਹੁਤ ਵਧੀਆ ਪਿਆ ਸੀ ਤੇ ਨੀਂਹ ਵੀ ਕੰਮ ਦੀ ਸੀ ਤੇ ਛੱਤਾਂ ਵੀ ਠੀਕ ਸੀ ਪਈਆਂ, ਕੰਧਾਂ ਵੀ ਠੀਕ ਸੀ।
ਠੀਕ ਹੈ ਜੀ,
ਫਿਰ ਇਸੇ ਨੂੰ ਮੈਂ ਕਿਹਾ ਵੀ ਤੁਸੀਂ ਇਹ ਆਪਾਂ ਇਸੇ ਨੂੰ ਮੋਡੀਫਾਈ ਕਰ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਰ ਹਾਂਜੀ ਹਾਂਜੀ, ਬਣਾਉਣ ਨੂੰ ਤਾਂ ਆਪਾਂ
ਮਤਲਬ ਜਿਵੇਂ ਪਰਿਵਾਰ ਦੀ ਸੋਚ ਆ ਉਹਨੂੰ ਪੂਰਾ ਕਰਤਾ, ਨਹੀਂ ਤਾਂ ਜ਼ਿਆਦਾਤਰ ਆਪਾਂ ਦੇਖਦੇ ਹੁੰਦੇ ਵੀ ਅਗਲਾ ਰਾਏ ਹੀ ਦਿੰਦਾ
ਹਾਂਜੀ ਹਾਂਜੀ
ਹਾਂਜੀ।
ਵੀ ਢਾਹ ਕੇ ਯਾਰ ਨਵੀਂ ਪਾਓ ਜੀ।
ਹਾਂਜੀ ਜੀ। ਜੇ ਚਾਹੁੰਦੇ ਤਾਂ ਆਪਾਂ ਉੱਤੇ ਡਬਲ ਮੰਜ਼ਿਲ ਪਾਉਂਦੇ, ਪਰ ਨਹੀਂ, ਇਹਨਾਂ ਨਾਲ ਸਰਦਾ ਜੇ ਥੋੜ੍ਹੇ ਜਿਹੇ ਪੈਸੇ ਨਾਲ 15-20 ਲੱਖ ਨਾਲ ਸਰ ਜੇ, ਉਹਨੂੰ ਲੋਨ ਕੀ ਲੋੜ ਆ 70-80 ਲੱਖ
ਠੀਕ ਹੈ ਜੀ,
ਅਸੀਂ ਇਹਨੂੰ ਇਹੀ ਗੱਲ ਕਹੀ ਸੀ ਵੀ ਤੇਰੇ ਤੇ ਸੈੱਟ ਸਿੱਟੀ ਆ, ਜਿਵੇਂ
ਲੋਨ ਦੀ।
ਠੀਕ ਹੈ,
ਤੈਨੂੰ ਠੀਕ ਲੱਗਦਾ ਵੀ ਢਾਹ ਕੇ ਆਪਣੀ ਸਕੀਮ ਆ, ਢਾਹ ਕੇ ਪਾ ਲੈਂਦੇ ਆ ਵੀ ਆਪਾਂ ਦੋਨੇ। ਇਹ ਕਹਿੰਦਾ ਵੀ ਆਪਾਂ ਕਾਹਨੂੰ ਇੰਨਾ ਖਰਚਾ ਕਰਨਾ, ਆਪਣਾ ਥੋੜ੍ਹੇ 'ਚ ਵੀ ਸਰ ਸਕਦਾ।
ਠੀਕ ਹੈ ਜੀ, ਬਿਲਕੁਲ। ਮਤਲਬ ਜੇ ਕਹੀਏ ਵੀ ਸਹੀ ਬੰਦਾ ਮਿਲਣਾ ਔਖਾ ਹੋ ਜਾਂਦਾ ਜੀ।
ਅਤੇ ਸਹੀ ਬੰਦਾ, ਹਾਂਜੀ, ਉਹਦੇ 'ਚ ਆਪਣਾ ਚਲੋ ਐਂ ਆ, ਸਾਰੇ ਬਜਟ ਜੀ ਕੰਮ ਆ ਗਿਆ ਜੀ, ਸਾਰੇ ਪਾਸੋਂ ਆਪਣੀ ਬਚਤ ਰਹਿ ਗਈ।
ਬਿਲਕੁਲ ਜੀ।
ਹਾਂਜੀ,
ਨਾਲੇ ਸਭ ਤੋਂ ਵੱਡੀ ਗੱਲ ਬਈ ਕੀ ਹੁੰਦਾ ਨਾ, ਬਾਹਰੋਂ ਆਪਾਂ ਕਿੰਨਾ ਮਰਜ਼ੀ ਛੱਤ ਲਈਏ, ਪਰ ਜਿਹੜਾ ਇੰਟੀਰੀਅਰ ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਹਾਂ, ਬਾਹਰੋਂ ਇੱਕ ਵਾਰ ਸੜਕ ਤੋਂ ਸੋਹਣਾ ਲੱਗਦਾ ਘਰ, ਪਰ ਜੋ ਅੰਦਰ ਜਾਂਦੇ ਹਾਂ, ਅੰਦਰ ਇੰਟੀਰੀਅਰ 'ਚ ਉਹੀ ਮਹਿੰਗਾ ਕੰਮ ਕਰਾ ਲਈ, ਉਹ ਮੈਂ ਕਹਿੰਦਾ ਜ਼ਿਆਦਾ ਵਧੀਆ।
ਹਾਂਜੀ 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 ਹਾਂਜੀ।
ਹਾਂਜੀ,
ਤੇ ਕਿਉਂਕਿ ਪੁਰਾਣਾ ਜੇ ਕਿਸੇ ਕੋਲੇ ਵੀ ਹੈਗਾ ਵੀ ਉਹਨੂੰ ਸਾਂਭ ਲਈਏ, ਨਾਲੇ ਤਾਂ
ਸਾਂਭ
ਸਾਂਭ ਲਏ।
ਬਜ਼ੁਰਗਾਂ ਦੀ ਜੀ।
ਲਈਏ, ਬਾਕੀ ਨਿਸ਼ਾਨੀ ਰਹਿ ਜਾਂਦੀ ਅਤੇ ਬਾਕੀ ਵਧੀਆ ਹੀ ਉਹ ਧੁੱਪ ਤੋਂ, ਠੰਡ ਤੋਂ, ਸਾਰੇ ਕਾਸੇ ਤੋਂ ਕਵਰ ਕਰਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਇਹ ਤਾਂ ਬਈ ਮਿੱਟੀ ਚਨਾਈ ਹੋਈ ਹੋਣੀ ਉਹ
ਹਾਂਜੀ, ਮਿੱਟੀ ਚ ਨਹੀਂ, ਗਾਰੇ ਚ ਨਹੀਂ ਵਾਲਾ ਜੀ,
ਹਾਂ,
ਗਾਰੇ।
ਗਾਰੇ ਚ ਨਹੀਂ ਵਾਲਾ।
ਠੀਕ ਹੈ ਜੀ,
ਬਾਕੀ ਆਪਾਂ ਨਵਾਂ ਜੋੜਤਾ ਸਾਰਾ, ਇੱਧਰ ਪੋਰਚ ਬਣਾਤਾ ਮੂਹਰੇ ਪੋਰਚ, ਰਸੋਈ, ਰਸੋਈ ਨਾਲ ਓਪਨ ਰਸੋਈ ਨਾਲ ਦੇਤੀ।
ਠੀਕ ਹੈ ਜੀ। ਪਹਿਲਾਂ ਇਹ ਓਪਨ ਹੈ ਨਹੀਂ ਸੀਗੇ।
ਹਾਂਜੀ ਹਾਂਜੀ, ਹੈ ਨਹੀਂ ਸੀ ਆਹ ਸਾਰਾ ਏਰੀਆ ਹੀ ਨਹੀਂ, ਫਰੰਟ ਸਾਰਾ ਏਰੀਆ ਨਹੀਂ ਸੀ, ਜਿੰਨਾ ਵੀ ਐਲੀਵੇਸ਼ਨ ਤੁਸੀਂ ਵੇਖੀ ਜਾਂਦੇ ਆ।
ਨਹੀਂ।
ਇਹ ਮੈਂ ਤੁਹਾਨੂੰ ਪੁਰਾਣੀ ਵੀਡੀਓ ਦਊਂਗਾ।
ਠੀਕ ਹੈ ਜੀ। ਜਿਵੇਂ ਪਹਿਲਾਂ ਬਰਾਂਡੇ ਵਾਲੇ ਜਾਂ ਕਮਰੇ ਹੁੰਦੇ ਸਿੱਧੇ ਉਵੇਂ ਸਿੰਪਲ ਸੀ।
ਹਾਂ, ਉਹ ਸਿੰਪਲ ਸੀ। ਤੁਹਾਨੂੰ ਮੈਂ ਸਾਰੀ ਪੁਰਾਣੀ ਵੀਡੀਓ ਦਊਂਗਾ ਇਹਦੀ ਜਿਹੜੀ ਹੈਗੀ ਮੇਰੇ ਕੋਲੇ, ਵੀ ਇਹ ਕਿਵੇਂ ਬਣਿਆ, ਉਹ ਤੋਂ ਬਾਅਦ ਕਿਵੇਂ ਤੁਹਾਨੂੰ ਚੇਂਜ ਚਾਹੀਏ, ਸਾਰਾ ਤੁਹਾਨੂੰ ਧਿਆਨ ਚ ਆਜੂ ਤੁਹਾਡੇ, ਨਾਲੇ ਦਰਸ਼ਕਾਂ ਦੇ ਧਿਆਨ ਚ ਆਜੂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ ਜੀ। ਤੇ ਇੱਕ ਬਈ ਬਾਹਰੋਂ ਐਲੀਵੇਸ਼ਨ ਦਾ ਵੈਸੇ ਤਾਂ ਸਾਰੇ ਸ਼ਾਰਟ ਮੁੰਡੇ ਲਏ ਆ, ਆਹ ਇੱਕ ਚੀਜ਼ ਬਹੁਤ ਸੋਹਣੀ ਲੱਗੀ ਆ, ਇਹ ਬੈਕ ਸਾਈਡ ਤੇ ਬਈ ਇਹ ਕਾਹਦੇ ਨਾਲ?
ਹਾਂਜੀ ਹਾਂਜੀ। ਹਾਂਜੀ, ਇਹ ਬਲੂ ਟਾਇਲ ਆ, ਨੀਲੀ ਲੱਗੀ ਤੇ ਬਾਹਰ ਜਾਲੀਆਂ ਦੇ ਅੰਦਰ ਮੈਂ ਲੜੀ ਲਾਤੀ ਇਹਦੇ ਤੇ ਲੜੀ ਅੰਦਰੋਂ ਜਗਣ ਨਾਲ ਲਾਈਟ ਨੀਲੀ ਟਾਇਲ ਜਗਦੀ ਆ, ਟਾਇਲ ਜਗਣ ਨਾਲ ਹੀ ਜਾਲੀਆਂ ਜਗਦੀਆਂ ਰਾਤ ਨੂੰ।
ਠੀਕ ਹੈ, ਠੀਕ ਹੈ ਜੀ
ਰਾਤ ਨੂੰ ਯਾਨੀ ਕਿ ਇਹ ਚੀਜ਼ ਨਾ ਵੀ ਬਹੁਤ ਕੁਆਲਿਟੀ ਪਾਉਂਦੀ ਆ।
ਜੀ,
ਇਹ ਅੱਜ ਤੱਕ ਵੀ ਮਤਲਬ ਪਹਿਲੀ ਵੀਡੀਓ ਹੀ ਹੈ ਸਮਝ ਲਓ ਵੀ ਮਹਾਰਾਜ ਕਿਰਪਾ ਨਾਲ ਵੀ ਇਹ ਬਹੁਤ ਸੋਹਣਾ ਦਿਮਾਗ ਨਾਲ ਬਣਾਈ ਸਾਰੀ, ਆਪਾਂ ਦਿਮਾਗ ਨਾਲ ਬਣਾਈ ਸਾਰੀ।
ਠੀਕ ਹੈ ਬਾਈ ਜੀ। ਇਹ ਵੀ ਆਪਦੇ ਦਿਮਾਗ ਨਾਲ ਬਈ ਸਾਹਿਬ। ਠੀਕ ਹੈ ਜੀ। ਨਹੀਂ ਵੱਖਰੀ ਚੀਜ਼ ਕੀਤੀ ਆ ਬਾਈ ਬਹੁਤ।
ਜਾਲੀਆਂ ਲਾਈਆਂ, ਇਹ ਪ੍ਰੋਪਰ ਜਾਲੀਆਂ ਲੱਗੀਆਂ ਹੋਈਆਂ ਸਾਰੀਆਂ, ਜਾਲੀਆਂ ਲਾ ਕੇ ਅੰਦਰ ਲੜੀ ਆ ਤੇ ਟਾਇਲ ਆ, ਬਾਹਰੋਂ ਅਸੀਂ ਮੋਲਡਿੰਗ ਦਿੱਤੀ ਇਹਦੇ।
ਠੀਕ ਹੈ ਜੀ। ਜੀ ਬਈ ਆ ਜਾਓ, ਅੱਗੇ ਚੱਲਦੇ ਹਾਂ।
ਹਾਂਜੀ ਹਾਂਜੀ
ਇੱਧਰੋਂ ਓਪਨ ਰਸੋਈ ਆ ਗਈ, ਇੱਥੇ ਵੀ ਜਾਲੀ ਦਾ ਡਿਜ਼ਾਈਨ ਜੇ ਕਲਾਸੀਕਲ ਦੇ ਵਿੱਚ ਲੱਗਦੀ ਹੈ, ਇੱਧਰੋਂ ਕੋਠੀ ਮਾਡਰਨ ਲੱਗਦੀ ਹੈ, ਦੋਨੇ ਤਰ੍ਹਾਂ ਦੀ ਜੋੜ ਤੇ।
ਹਾਂਜੀ ਹਾਂਜੀ, ਇਹ ਰਸੋਈ। ਹਾਂਜੀ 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 ਹਾਂਜੀ, ਦੋਨੇ ਤਰ੍ਹਾਂ ਮਿਕਸ ਕਰਤੀ, ਕਲਾਸੀਕਲ ਵੀ ਆ ਤੇ ਮਾਡਰਨ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਸਕੁਅਰ ਫੁੱਟ ਏਰੀਆ ਬਈ ਇਹ ਟੋਟਲ?
ਹਾਂਜੀ, ਇਹ
ਚਲੋ ਕਿਸੇ ਮਿੱਤਰ ਨੇ ਬਣਾਉਣਾ ਹੁੰਦਾ ਘਰ, ਆਈਡੀਆ ਮਿਲ ਜਾਂਦਾ ਇੱਕ।
ਇਹ 2000 ਸਕੁਅਰ ਫੁੱਟ ਆ, 1900 2000 ਸਕੁਅਰ ਫੁੱਟ ਆ ਟੋਟਲ ਜੀ।
2000। ਠੀਕ ਹੈ ਜੀ।
ਹਾਂਜੀ
ਬਈ ਆਇਓ ਫਿਰ ਨੇੜੇ, ਉਧਰ ਦਿਖਾ ਦਈਏ। ਤੇ ਆਹ ਖੁੱਲ੍ਹਾ ਡੁੱਲਾ ਏਰੀਆ ਕਿ ਜਿਵੇਂ ਆਪਾਂ ਪਰਿਵਾਰਾਂ 'ਚ ਬਹਿਣੇ ਆ, ਉਹਦੇ ਵਾਸਤੇ ਲੋੜ ਹੈ।
ਹਾਂਜੀ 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 ਜੀ।
ਇੱਧਰੋਂ ਬਈ ਕਿਚਨ ਦਿਖਾ ਦੇ, ਇੱਕ ਬਾਹਰਲੀ ਕਿਚਨ ਜਿਹੜੀ ਬਣੀ ਹੋਈ ਆ ਤੇ ਖੁੱਲ੍ਹੀ ਡੁੱਲੀ ਹਵਾ ਆਉਂਦੀ ਆ, ਜਾਲੀ ਬਹੁਤ ਸੋਹਣੇ ਤਰੀਕੇ ਨਾਲ ਲਾਈ ਹੋਈ ਆ।
ਹੂੰ ਹੂੰ ਹਾਂਜੀ,
ਇਹਦੇ ਨਾਲ ਹੀ ਅੰਦਰਲੀ ਕਿਚਨ ਅਟੈਚ ਹੋ ਜਾਂਦੀ ਆ। ਤੇ ਬਾਈ ਤੂੰ ਅੱਗੇ ਦੀ ਆ ਜਾ, ਫਿਰ ਅਸੀਂ ਇੱਧਰ ਦੀ ਐਂਟਰ ਹੁੰਦੇ ਆ ਉਹ ਕਿਚਨ ਤੋਂ, ਤੇ ਇੱਧਰੋਂ ਅਸੀਂ ਮੇਨ ਐਂਟਰੀ ਤੋਂ ਐਂਟਰ ਹੋ ਜਾਂਦੇ ਆ। ਇਹ ਬਾਈ ਲੌਬੀ ਆ ਗਈ ਜਿਵੇਂ।
ਲੌਬੀ ਆ ਗਈ। ਹਾਂਜੀ ਹਾਂਜੀ ਹਾਂਜੀ, ਲੌਬੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੇ ਅੰਦਰ ਪੁਰਾਣੀਆਂ ਚਗਾਠਾਂ ਬਣੀਆਂ ਸੀ ਤੇ ਜਾਪਾਨੀ ਚਾਦਰ ਦੀਆਂ ਆਏ ਆਪਾਂ ਨਵੀਆਂ ਲਾ ਦੀਆਂ ਪੱਟ ਕੇ ਸਾਰੇ।
ਇਹ ਚਗਾਠਾਂ ਬਾਈ ਕਿਹੜੀਆਂ ਸੀ? ਅੱਛਾ, ਇਹ ਨਵੀਆਂ ਲਾਤੀਆਂ ਆਪਾਂ।
ਹਾਂਜੀ ਹਾਂਜੀ, ਇਹਦੀਆਂ ਕੰਧਾਂ ਇਹ ਵਧੀਆ ਪਈਆਂ ਜਾਨ ਚ, ਇਹਦੇ ਲੈਂਟਰ ਵੱਢ ਕੇ ਤੇ ਗੇਟ ਉੱਚੇ ਕਰਤੇ।
ਠੀਕ ਹੈ।
ਇਹ ਆਪਾਂ 2 ਫੁੱਟ ਉੱਚੀ ਕਰਤੀ, 2.5 ਫੁੱਟ ਰੋਡ ਨੂੰ, ਗਲੀ ਨੂੰ ਉੱਚੀ ਕਰਤੇ, ਉਹ 2.5 ਫੁੱਟ ਉੱਚੀ।
ਠੀਕ ਹੈ। ਰੋਡ ਨਾਲ ਉੱਚੀ ਕਰਤੀ, ਫਰਸ਼ ਉੱਚੀ ਲਾਤੀ ਮਤਲਬ।
ਮੈਂ ਲੈਂਟਰ ਵੱਢ ਕੇ ਤਾਂ ਲੈ ਗਿਆ, ਕੰਧਾਂ ਤੇ ਲੈਂਟਰ ਥੱਲੇ ਜਾਨ 'ਚ ਸੀ, ਛੱਤ ਜਾਨ 'ਚ ਸੀ, ਇਹਨੂੰ ਵੱਢ ਕੇ ਉੱਪਰ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਇਹ HDHMR ਦਾ ਕੰਮ ਹੋਈ ਜਾਂਦਾ।
ਹਾਂਜੀ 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 ਹਾਂਜੀ, ਗੋਲੇ ਲਾ ਕੇ।
ਇਹ ਬਾਈ ਹੋਰੀ ਵੀ ਭਰਾ ਕੰਮ ਕਰੀ ਜਾਂਦਾ ਲੱਕੜ ਦਾ।
ਹਾਂਜੀ, ਇਹ ਟੀਮ ਆਪਣੇ ਮੁੰਡੇ ਆ, ਆਪਣੇ ਬੁੱਟਰ ਤੋਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਵੀ ਇੱਧਰ ਲੱਕੜ ਦਾ ਵੀ ਕੰਮ ਚੱਲ ਰਿਹਾ ਹੈ ਫਿਰ।
ਹਾਂਜੀ ਹਾਂਜੀ, ਇਹ ਮੁੰਡਾ ਆਪਣਾ ਬੁੱਟਰ ਤੋਂ ਛੋਟਾ ਭਰਾ ਹਰਜੰਗ ਸਿੰਘ, ਤੇ ਇਹ ਆਪਣੀ ਟੀਮ ਵਰਕਰ ਚ, ਟੀਮ 'ਚ ਆਪਣੀ ਜੀ ਹੈ ਮੁੰਡਾ, ਆਪਣੇ ਸਾਰੇ ਕੰਮ ਕਰਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂ, ਇਹ ਟੋਟਲ ਲੱਕੜ ਦਾ ਕੰਮ ਇਹਦਾ ਹੀ ਮੁੰਡੇ ਦਾ, ਬੜਾ ਸੋਹਣਾ ਕੰਮ ਕਰਦਾ, ਸਾਫ ਸੁਥਰਾ ਕੰਮ ਕਰਦਾ ਮੁੰਡਾ।
ਇਹ ਸਾਰਾ ਲੱਕੜ ਦਾ ਕੰਮ ਕਰਦੇ ਮਤਲਬ। ਜੀ। ਠੀਕ ਹੈ ਬਾਈ ਜੀ। ਬਾਈ ਤੇ ਲਓ ਵੀ ਮਿੱਤਰੋ, ਨਾਲ ਨਾਲ ਹਜੇ ਕੰਮ ਲੱਕੜ ਦਾ ਚੱਲ ਰਿਹਾ ਹੈਗਾ, ਜਦੋਂ ਪੂਰੀ ਕੰਪਲੀਟ ਹੋਊ ਦੁਬਾਰੇ ਵੀ ਦਿਖਾਵਾਂਗੇ ਜ਼ਰੂਰ।
ਹਾਂਜੀ ਹਾਂਜੀ, ਦੁਬਾਰੇ ਦਿਖਾ ਦੇ ਤੁਹਾਨੂੰ।
ਇੱਧਰ ਬਾਈ ਦੋ ਰੂਮ ਆ ਗਏ, ਇੱਕ ਰੂਮ ਇਹ ਆ ਗਿਆ ਤੇ ਇੱਕ ਇਹ ਆ ਗਿਆ, ਹਨਾ।
ਹਾਂਜੀ ਹਾਂਜੀ,
ਆਜੋ ਬਈ ਐਂ ਚੱਲਦੇ ਆ। ਇੱਕ ਚੀਜ਼ ਇਹ 'ਚ ਹੋਰ ਖਾਸ ਦਿਖਾਉਣੀ ਆ, ਇਹ ਦੋ ਭਰਾਵਾਂ ਦੀ ਵੰਡ ਸੀ ਉਸ ਟਾਈਮ ਤੇ, ਜਿਹੜੇ ਮਿਸਤਰੀਆਂ ਦਿਮਾਗ ਸੀ ਉਦੋਂ ਕਿਹੜਾ ਆਰਕੀਟੈਕਟ ਤੋਂ ਤਾਂ ਨਹੀਂ ਆਈਡੀਆ ਲੈਂਦੇ ਹੋਣੇ ਲੋਕ, ਉਹ ਤਾਂ ਮਿਸਤਰੀ ਬਣਾਉਂਦੇ ਆ ਉਸ ਹਿਸਾਬ ਨਾਲ।
ਨਾ ਨਾ ਨਹੀਂ ਜੀ, ਉਦੋਂ ਤਾਂ ਮਿਸਤਰੀ ਬਣਾਉਂਦੇ ਨੇ ਜੀ ਆਪਦੇ ਹਿਸਾਬ ਨਾਲ ਪਹਿਲੀਆਂ ਦੇ ਵਿੱਚ, ਉਦੋਂ ਆਰਕੀਟੈਕਟ ਉਹਨਾਂ ਸਮੇਂ 'ਚ ਬਹੁਤ ਘੱਟ ਹੁੰਦੇ ਸੀਗੇ।
ਠੀਕ ਹੈ ਜੀ। ਬਈ ਛੱਤ ਹੁਣ ਆਪਾਂ ਚੇਂਜ ਕਰੀਏ ਕਿ
ਨਹੀਂ, ਛੱਤ ਉਹੀ ਹੈ ਬਾਈ, 40 ਸਾਲ ਪੁਰਾਣੀ, 35 ਸਾਲ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ।
ਇਹ ਬਾਲਿਆਂ ਨੂੰ ਬਈ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਸਿਉਂਕ ਸੂੰਕ?
ਹੋਣ ਨੂੰ ਤਾਂ ਆਪਾਂ ਕਹਿੰਦੇ ਨੇ ਵੀ ਇਹ ਢਾਹ ਦੋ, ਕੁਛ ਨਹੀਂ ਹੋਇਆ ਇਹਨੂੰ, ਐ ਹੋ ਗਿਆ, ਜਿਉਂ ਹੋ ਗਿਆ, ਕੱਖ ਵੀ ਨਹੀਂ ਹੋਇਆ। ਨਾ ਕੋਈ ਸਿਉਂਕ ਆ ਤੇ ਨਾ ਕੋਈ ਇਹ 'ਚ ਕੋਈ ਗੜਬੜੀ ਹੈ ਨਹੀਂ ਸੀ ਕੋਈ ਇਹੋ ਜਿਹੀ।
ਠੀਕ ਹੈ ਜੀ। ਠੀਕ ਹੈ ਜੀ। ਬਸ ਇਕੱਲਾ ਰੰਗ ਕੀਤਾ ਤੁਸੀਂ ਇਹ।
ਹਾਂ, ਰੰਗ ਕੀਤਾ ਤੇ ਬਸ ਵਾਲ ਪੱਟੀ ਤੇ ਪੇਂਟ ਹੋ ਗਿਆ, ਓਕੇ ਸਰ।
ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਬਹੁਤ ਸੋਹਣੀ ਛੱਤ ਆਈ, ਕੁਛ ਨਹੀਂ ਹੋਣਾ, ਹੋਣਾ ਕੀ ਇਹਨੂੰ ਜੀ, ਕੱਖ ਵੀ ਨਹੀਂ ਹੋਣਾ।
ਠੀਕ ਹੈ ਜੀ। ਇੱਕ ਚੀਜ਼ ਹੋਰ ਆ ਨਾ ਬਈ, ਮਿੱਟੀ ਦੀ ਚਨਾਈ ਵਾਲੀ ਇਹ ਕੋਠੀ ਆ, ਤੇ ਹੁਣ ਇਸ ਟਾਈਮ ਤੇ ਪੂਰਾ ਗਰਮ ਆ, ਮਤਲਬ ਪੂਰੀ ਗਰਮਾਹਟ, ਜਿਵੇਂ ਕਹਿੰਦੇ ਹੀਟਰ ਲੱਗਿਆ ਹੁੰਦਾ ਉਸ ਤਰੀਕੇ ਨਾਲ ਮਹਿਸੂਸ ਹੁੰਦਾ।
ਹਾਂਜੀ ਹਾਂਜੀ, ਮਿੱਟੀ 'ਚ ਨਹੀਂ, ਠੰਡਾ ਘਰ ਰਹਿੰਦਾ ਜੀ, ਗਰਮ ਆ ਹੁਣ ਗਰਮ। ਹਾਂਜੀ ਹੂੰ ਹਾਂ ਹਾਂਜੀ ਹਾਂਜੀ
ਇੱਕ ਸਾਰਾ ਘਰ ਜੁੜਿਆ ਹੋਇਆ ਵੀ ਕਿਸੇ ਪਾਸੇ ਹਵਾ ਨਹੀਂ ਕ੍ਰੋਸ ਜਾਂਦੀ।
ਹਾਂਜੀ ਹਾਂਜੀ, ਮੇਨ ਗੱਲ ਤਾਂ ਇਹ ਮੁੱਦਾ।
ਦੋਸਤੋ ਉੱਥੋਂ ਐਂਟਰ ਹੋਏ ਆਪਾਂ, ਦੋ ਰੂਮ ਆ ਗਏ, ਜਿਵੇਂ ਆਹ ਰੂਮ ਤੋਂ ਇੱਥੋਂ ਤੱਕ ਇੱਕ ਭਰਾ ਦੀ ਵੰਡ ਆ ਗਈ, ਜਿਵੇਂ ਉਹ ਟਾਈਮ ਤੇ ਦਿਮਾਗ ਨਾਲ ਚੀਜ਼ ਬਣਾਈ ਹੋਈ ਸੀ।
ਹੂੰ ਵੰਡ ਆ ਗਈ। ਹਾਂਜੀ ਹਾਂਜੀ,
ਤੇ ਆਹ ਦੂਜੇ ਪਾਸੇ ਆ ਗਈ ਜੀ।
ਇਹ ਦੂਜੇ ਪਾਸੇ ਆ ਗਈ।
ਇਹ ਦੂਜੇ ਪਾਸੇ ਵੀ ਦੋ ਰੂਮ ਨੇ, ਮੂਹਰੇ ਬਰਾਂਡਾ ਆ ਗਿਆ, ਚਾਹੇ ਇਹਨੂੰ ਆਪਾਂ ਲੌਬੀ ਲਾ ਲਈਏ।
ਦੋ ਰੂਮ ਸਟੋਰ ਆ ਗਿਆ। ਹਾਂਜੀ ਹਾਂਜੀ ਹਾਂਜੀ,
ਤੇ ਇੱਕ ਚੀਜ਼ ਇੱਥੇ ਖਾਸ ਹੋਰ ਇਹ ਪੱਖਾ ਦੇਖੋ ਜੀ, ਇਹ
ਇਹ ਵੀ 70 ਸਾਲ ਪੁਰਾਣਾ ਜੀ ਪੱਕਾ ਹੈ।
70 ਸਾਲ ਜੀ।
ਹਾਂਜੀ, ਹੁਣ ਤੱਕ ਇਹਦਾ ਮੇਰੇ ਨਾਲ ਬਣਾਈ ਵੀ ਨਹੀਂ ਹੋਈ, ਉਵੇਂ ਚੱਲਦਾ ਜੀ, ਉੱਦਾਂ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂ,
ਲਓ ਵੀ ਦੋਸਤੋ, ਇਹੋ ਜਿਹਾ ਪੱਖਾ ਦੱਸਿਓ ਵੀ ਕਿਸੇ ਦੇ ਘਰ ਲੱਗਿਆ ਕਿ ਨਾ। ਤੇ ਬਾਈ ਕਹਿੰਦਾ ਨਾ ਮਤਲਬ ਇੱਕ ਵਾਰ ਵੀ ਬਣਾਉਣ ਦੀ ਲੋੜ ਨਹੀਂ ਪਈ ਤੇ ਚੱਲਦਾ ਵੀ ਕਹਿੰਦੇ ਬਹੁਤ ਸਪੀਡ ਨਾਲ ਹੈ।
ਲੋੜ ਨਹੀਂ। ਹਾਂਜੀ,
ਤੇ ਇੱਕ ਵਾਰ ਦਿਖਾ ਵੀ ਦਈਏ,
ਦਿਖਾ ਦੇ ਬਾਈ ਨੂੰ ਚੱਲਦਾ।
ਮਤਲਬ 60-70 ਸਾਲ ਪੁਰਾਣਾ ਪੱਖਾ ਹੈ, ਉਵੇਂ ਦੀ ਉਵੇਂ ਚੱਲਦਾ ਹੈ।
ਹਾਂਜੀ ਹਾਂਜੀ ਹਾਂਜੀ, ਇੰਜਣ ਨਹੀਂ ਕਰਾਏ ਹਾਂਜੀ, ਸੈੱਲ ਹੀ ਬਦਲਣਾ ਪੈਂਦਾ ਇਕੱਲਾ ਇਹਦਾ ਹੀ।
ਤੇ ਸਪੀਡ ਦੇਖੋ ਤੁਸੀਂ, ਇੱਕ ਵਾਰ ਇਹਦਾ ਕਹਿੰਦੇ ਇੰਜਨ ਨਹੀਂ ਕਰਾਇਆ, ਸੈੱਲ ਹੀ ਬਦਲਿਆ ਇਕੱਲੇ। ਠੀਕ ਹੈ ਜੀ,
ਮਤਲਬ ਬਹੁਤ ਵਧੀਆ ਜਾਪਾਨੀ ਪਹਿਲਾਂ ਦੇ ਨਾ ਇਹ, ਇਹਨਾਂ ਨੂੰ ਹੋਣਾ ਹੀ ਕੱਖ ਨਹੀਂ ਹੁੰਦੀ।
ਠੀਕ ਹੈ ਜੀ।
ਹਾਂਜੀ,
ਇਹਦੇ ਨਾਲ ਵੀ ਅਟੈਚ ਸਟੋਰ ਇਧਰ ਨਾਲ ਹੀ ਹੈਗਾ,
ਇਹ ਸਟੋਰ, ਹਾਂਜੀ, ਇਹ ਹਾਂਜੀ ਸਟੋਰ ਕਰਤਾ ਜੀ ਅਟੈਚ।
ਇੱਧਰ ਸਟੋਰ ਹੈ ਤੇ ਇੱਧਰ ਦੋ ਰੂਮ ਨੇ। ਰੂਮ 'ਚ ਤੁਹਾਡਾ ਇੱਕ ਝਾਤ ਮਰਵਾ ਦਈਏ। ਦੇਖੋ ਜਿਵੇਂ ਪਹਿਲਾਂ ਸਿੰਪਲ ਹੁੰਦੇ, ਸਿੰਪਲ ਅਲਮਾਰੀ ਹੁੰਦੀ ਸੀ, ਸਾਰਾ ਸਿਸਟਮ ਉਸ ਤਰੀਕੇ ਨਾਲ ਹੀ ਹੈ।
ਸਿੰਪਲ ਵਾਲੀ, ਹਾਂਜੀ ਹਾਂਜੀ।
ਇਹ 'ਚ ਬਈ ਹੁਣ ਆਪਾਂ ਕੀ ਕੀ ਕੰਮ ਕੀਤਾ, ਮਤਲਬ ਜੇ ਗੱਲ ਕਰੀਏ।
ਇਹਨਾਂ ਦੇ ਗੇਟ ਟੋਟਲ ਗੇਟ ਚੇਂਜ ਹੋਇਆ, ਫਰਸ਼ਾਂ ਚੇਂਜ ਹੋਈਆਂ, ਗੇਟ ਚਾ ਕੇ ਤਾਂ ਉੱਚੇ ਹੋ ਗਏ ਆ। ਤੇ ਆ ਜਿਵੇਂ ਸਟੋਰ ਆ, ਇਹ ਪਹਿਲਾਂ ਇਧਰੋਂ ਬੰਦ ਸੀਗਾ ਤੇ ਉਹ ਬਾਹਰ ਸੀ, ਬਾਹਰ ਰਹਿੰਦਾ, ਜਿਵੇਂ ਆਪਾਂ ਬਾਹਰ ਬੈਠ ਕਰ ਦਿੰਦੇ ਆ।
ਠੀਕ ਹੈ,
ਇਹ ਮੈਂ ਚੱਕ ਕੇ ਅੰਦਰ ਬਾਹਰ ਮਾਰਾ, ਗੇਟ ਅੰਦਰ ਕਰਤਾ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਬਾਹਰੋਂ ਬੰਦ ਕਰਤਾ, ਅੰਦਰ ਗੇਟ ਕਰਤਾ। ਚਾਹੇ ਉਹ ਇਹਨੂੰ ਕੁਛ ਵੀ ਚੀਜ਼ 'ਚ ਵਰਤ ਸਕਦੇ ਆ ਆਉਣ ਵਾਲੇ ਸਮੇਂ 'ਚ।
ਠੀਕ ਹੈ ਜੀ। ਇੱਧਰੋਂ ਫਿਰ ਆਪਣਾ ਦੂਜੇ ਐਂਟਰੀ ਆਪਣੀ ਸਿੱਧੀ ਬਾਹਰ ਨੂੰ ਆ ਗਈ।
ਹਾਂ, ਬਾਹਰ ਨੂੰ ਐਂਟਰੀ ਆ ਗਈ ਜੀ।
ਠੀਕ ਹੈ ਜੀ,
ਆਹ ਪੁਰਾਣੀ ਵੇਖ ਲਓ, ਆਹ ਤੁਸੀਂ ਦਿਖਾ ਦਿਓ ਗਰਿੱਲ, ਗੋਲ ਸਰੀਆਂ ਦੀ 40 ਸਾਲ ਪੁਰਾਣੀ ਆ ਇਹ।
ਹਾਂਜੀ, ਠੀਕ ਹੈ ਜੀ,
ਆ 40 35 ਸਾਲ ਨਾ 36 ਸਾਲ ਕਮਰਾ ਪੁਰਾਣਾ ਵੀ ਉਵੇਂ ਆ। ਇਹਨੂੰ ਮੈਂ ਲੁੱਕ ਦਿੱਤੀ ਬਾਹਰੋਂ ਗੁੱਡਨ 'ਚ।
ਠੀਕ ਹੈ ਜੀ,
ਹਾਂ, ਇਹਨੂੰ ਡਿਜ਼ਾਈਨ ਕਰਤਾ, ਬਾਰੀ ਵੀ ਉਹ ਲੱਕੜ ਦੀ ਉਵੇਂ ਲੱਗੀ ਆ ਪੁਰਾਣੀ।
ਠੀਕ ਹੈ ਜੀ।
ਹਾਂਜੀ,
ਇਹ ਦੂਜੀ ਕੋਠੀ ਦਾ ਫਰੰਟ ਆ ਗਿਆ ਜੀ, ਇਹਨੂੰ ਵੀ ਡਿਜ਼ਾਈਨ ਉਸ ਤਰੀਕੇ ਨਾਲ ਹੀ।
ਫਰੰਟ ਆ ਜੀ। ਹਾਂਜੀ, ਉਸ ਤਰ੍ਹਾਂ ਡਿਜ਼ਾਈਨ ਕੀਤਾ ਜੀ।
ਠੀਕ ਹੈ ਜੀ ਬਾਈ।
ਤੇ
ਹਾਂਜੀ, ਹੋਰ ਇਹ 'ਚ ਕੀ ਖਾਸ ਕੀਤਾ ਬਾਈ ਕੋਈ ਵੱਖਰਾ?
ਇਹ 'ਚ ਜਾਲੀਆਂ ਲਾ ਕਲਾਸੀਕਲ ਲੋਕਾਂ ਬਾਹਰੋਂ ਜਾਲੀਆਂ ਡਿਜ਼ਾਈਨ ਦਿੱਤੀਆਂ ਤੇ ਅੰਦਰ ਲਾਈਟਾਂ ਜਾਂਦੀਆਂ। ਤੇ ਇਹ ਇੱਕ ਮੇਨ ਆ ਦਾ ਵਾਧਰਾ ਹੀ 5 ਫੁੱਟ ਆ।
ਠੀਕ ਹੈ ਜੀ,
ਮੇਨ ਐਂਟਰੀ ਆ ਬਾਦਰਾ ਨਾ ਜਿਹੜਾ 5 ਫੁੱਟ ਆ, ਇਹਨੂੰ ਵੀ ਪਿੱਲਰ ਪੁੱਲਰ ਲਾ ਕੇ ਆਪਾਂ ਆਪਦੀ ਤਕਨੀਕ ਨੇ ਓਕੇ ਕਰਤਾ।
ਜੀ
ਤੇ ਸਿੰਪਲ ਸਾਦਾ ਤੇ ਬਹੁਤ ਤੁਹਾਨੂੰ ਲੁੱਕ ਦਾ ਤਾਂ ਪਤਾ ਲੱਗ ਹੀ ਗਿਆ, ਮੈਨੂੰ ਦੱਸਣ ਦੀ ਲੋੜ ਹੀ ਨਹੀਂ।
ਬਿਲਕੁਲ। ਇੱਕ ਚੀਜ਼ ਬਾਈ, ਇੱਕ ਬਾਈ ਹੋਰ ਚੀਜ਼ ਦੱਸਦੇ ਸੀ ਕਿ ਕਹਿੰਦੇ ਜੇ ਕੱਲ੍ਹ ਨੂੰ ਆਪਾਂ ਕੋਠੀ ਨੂੰ ਡਬਲ ਵੀ ਬਣਾਉਣਾ, ਉਸ ਤਰੀਕੇ ਨਾਲ ਮੈਨੇਜ ਕੀਤਾ ਵੀ ਆਪਾਂ ਇਹਨੂੰ।
ਹਾਂਜੀ ਹਾਂਜੀ, ਇਹਦੀ ਹੁਣ ਜਿਹੜੀ ਛੱਤ ਆ, ਕੱਲ੍ਹ ਨੂੰ ਇਹਨੂੰ 15 ਸਾਲ ਬਾਅਦ, ਇਹਦੀ 20 ਸਾਲ ਛੱਤ ਮੈਂ ਲਿਖ ਕੇ ਦੇਣ ਲੱਗਾ, ਇਹਨੂੰ ਹੋਣਾ ਹੀ ਕੱਖ ਨਹੀਂ ਗਾ, ਹੋਣਾ ਹੀ ਕੱਖ ਨਹੀਂ ਗਾ ਇਹਨੂੰ।
ਅੱਛਾ ਜੀ, ਠੀਕ ਹੈ,
ਇਹ ਆਪਣੇ ਦਿਮਾਗ ਦਾ ਕੀੜਾ ਇੱਕ ਵੀ ਲੈਂਟਰ ਮਜ਼ਬੂਤ ਆ ਤੇ ਵੀ ਟਾਇਲ ਬੱਤਾ ਮਾੜਾ ਹੁੰਦਾ। ਨਹੀਂ ਨਹੀਂ, ਇਹਨੂੰ ਹੋਣਾ ਹੀ ਕੱਖ ਨਹੀਂ 20 ਸਾਲ, ਜੇ ਬਦਲਣੀ ਵੀ ਪੈ ਜਾਏ 20 ਸਾਲ ਬਾਅਦ ਇਹਨੂੰ ਅੰਦਰ ਅੰਦਰ ਮੈਂ ਉਸ ਨਾਲ ਲੈਂਟਰ ਲੂੰਟਰ ਲਾਏ ਵੇ ਟੋਟਲ ਵੀ ਉੱਪਰ ਲੈਂਟਰ ਸ਼ਟਰਿੰਗ ਹੋ ਜੂ ਅੱਡ ਅੱਡ, ਇਹਨੂੰ ਢੇੜਨ ਦੀ ਲੋੜ ਨਹੀਂ, ਬਾਹਰ ਜੰਗਲੇ ਜੁੰਗਲੇ ਇਹ ਖੜੇ ਰਹਿਣਗੇ।
ਠੀਕ ਹੈ ਜੀ, ਹਾਂਜੀ, ਠੀਕ ਹੈ। ਮਤਲਬ ਬਾਹਰੋਂ ਲੁੱਕ ਨਹੀਂ ਖਰਾਬ ਹੋਊਗੀ, ਆਪਣਾ ਸਿੱਧਾ ਛੱਤ ਆਈਂ ਤਾਂ ਚੜ੍ਹ ਜੂ ਮਤਲਬ।
ਨਾ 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 ਜੀ, ਸਿੱਧੀ, ਹਾਂਜੀ, ਛੱਤ ਹੀ ਛੱਤ ਉੱਤੇ ਸਿੱਧੀ ਛੱਤ ਪੈ ਜੂਗੀ।
ਠੀਕ ਹੈ ਜੀ। ਤੇ ਬਾਈ ਥੋੜ੍ਹਾ ਜਿਹਾ ਬਜਟ ਬਾਰੇ ਆਈਡੀਆ, ਕਿੰਨਾ ਕੁ ਬਜਟ ਆ ਗਿਆ ਹੋਊ ਤੇ ਖਰਚਾ ਆਪਣਾ?
ਇਹ 15 ਤੋਂ 20 ਲੱਖ ਦੇ ਵਿੱਚ ਵਿੱਚ ਚੇਂਜ ਹੋ ਗਿਆ ਸਾਰਾ।
ਠੀਕ ਹੈ ਜੀ। ਤੇ ਜੇ ਟੋਟਲ ਆਈਂ ਘਰ ਬਣਾਉਣਾ ਆਪਾਂ ਨਵਾਂ ਅੱਜ ਦੇ ਸਮੇਂ 'ਚ ਤਾਂ ਕਿੰਨਾ ਕੁ ਆ ਜਾਊਗਾ ਇਹ 'ਤੇ ਆਹੀ ਸਾਰਾ ਸਟਰਕਚਰ?
ਹਾਂਜੀ ਹਾਂਜੀ, ਜਿਵੇਂ ਆਹ ਚੀਜ਼ ਬਣਾਈ ਉਹ ਤੇ ਘੱਟੋ ਘੱਟ 80 ਲੱਖ ਰੁਪਏ ਤਾਂ ਕਿਤੇ ਗਿਆ ਹੀ ਨਹੀਂ, 80-90 ਲੱਖ ਰੁਪਏ ਤਾਂ ਕਿਤੇ ਗਿਆ ਹੀ ਨਹੀਂ ਗਾ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਚੌਥੇ ਹਿੱਸੇ 'ਚ ਆਪਾਂ ਕਵਰ ਕਰਤਾ।
ਹਾਂ ਹਾਂ, ਚੌਥੇ ਤਿਆਰ ਹੋ ਗਏ।
ਠੀਕ ਹੈ ਜੀ। ਤੇ ਬਾਈ ਹੋਰਾਂ ਤੋਂ ਵੀ ਰਿਵਿਊ ਲਵਾਂਗੇ। ਬਾਈ ਪਹਿਲਾਂ ਤਾਂ ਸਭ ਤੋਂ ਪਹਿਲਾਂ ਵੀਰ ਹੋਰਾਂ ਦਾ ਕੰਮ ਕਿਵੇਂ ਲੱਗਾ ਤੁਹਾਨੂੰ?
ਕੰਮ ਬਹੁਤ ਵਧੀਆ ਲੱਗਿਆ ਜੀ ਇਹਨਾਂ ਨੇ ਵੀ ਬਹੁਤ ਵਧੀਆ ਕੰਮ ਕੀਤਾ, ਜਿੰਨਾ ਕੁ ਅਸੀਂ ਸੋਚਿਆ ਸੀ ਸਾਡੀ ਸੋਚ ਤੋਂ ਵੀ 25-30% ਅੱਗੇ ਲੰਘ ਗਏ।
ਜੀ। ਠੀਕ ਹੈ ਜੀ,
ਹਾਂਜੀ, ਕੋਈ ਇਹਦੇ 'ਚ ਮਟੀਰੀਅਲ ਇਹ ਨਹੀਂ, ਜਿਵੇਂ ਵਿਦ ਮਟੀਰੀਅਲ ਸੀ, ਕੋਈ ਤਾਰ ਪਾਈ ਇਹਨਾਂ ਨੇ ਸਾਰੀ ਹੈਵਲ ਦੀ ਪਾਈ ਆ ਜੀ, ਗੋਲਡ ਮੈਡਲ ਦੀ ਇਹਨਾਂ ਨੇ ਫਿਟਿੰਗ ਕੀਤੀ ਆ, ਤੇ ਮਤਲਬ ਜੋ ਵੀ ਕੰਮ ਕੀਤਾ ਵੀ ਕੋਈ ਮਾੜਾ ਨਹੀਂ ਕੀਤਾ।
ਠੀਕ ਹੈ ਜੀ,
ਟਾਇਲ ਲਾਈ ਆ, ਟਾਇਲ ਇਹਨਾਂ ਨੇ ਵੀ ਪੂਰੀ ਕੰਪਨੀ ਦੀ ਲਾਈ, ਕਜਾਰੀਆ ਵੀ ਸਾਡੀ ਲਾਈ ਆ ਜੀ, 4-2 ਦੀ ਟਾਇਲ ਲੱਗੀ ਆ ਵਧੀਆ, ਵੀ ਵਧੀਆ ਕੰਮ ਕੀਤਾ ਜੀ ਸਾਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਬਾਈ ਜੇ ਗੱਲ ਕਰੀਏ, ਘਰ ਤੁਹਾਡਾ ਬਹੁਤ ਸੋਹਣਾ ਬਣ ਗਿਆ ਤੇ ਆਉਣ ਵਾਲੇ ਸਮੇਂ 'ਚ ਅਜੇ ਤੱਕ ਕੰਮ ਕੰਪਲੀਟ ਹੋ ਗਿਆ ਜਦੋਂ ਹੋਰ ਵੀ ਲੁੱਕ ਆਉਣੀ ਆ, ਤੇ ਕੀ, ਹਾਂਜੀ, ਕੀ ਮੈਸੇਜ ਦੇਣਾ ਚਾਹੋਗੇ ਬਾਈ?
ਹਾਂਜੀ ਹਾਂਜੀ, ਅਜੇ ਚੱਲੀ ਜਾਂਦਾ ਜੀ ਲੱਕੜ ਦਾ ਕੰਮ ਸਾਰਾ।
ਕੀ ਤੁਹਾਡੀ ਸੋਚ ਸੀ ਮਤਲਬ?
ਸਾਡੀ ਸੋਚ ਇਹ ਸੀਗੀ ਵੀ ਇੱਕ ਤਾਂ ਵੀ ਆਪਣਾ ਜੇ ਘੱਟ ਤੋਂ ਘੱਟ ਸਰ ਜੇ ਵੀ ਚੰਗੀ ਗੱਲ ਆ, ਕਿਉਂਕਿ ਮਹਿੰਗਾਈ ਦਾ ਯੁੱਗ ਆ ਜੀ, ਕਰਜ਼ਾ ਜਿੰਨਾ ਮਰਜ਼ੀ ਚੱਕ ਲਓ ਜਾਂ ਜਿੰਨਾ ਮਰਜ਼ੀ ਪੈਸਾ ਲਓ, ਇਹ ਚੀਜ਼ਾਂ ਦਾ ਅੰਤ ਨਹੀਂ ਜੀ।
ਜੀ।
ਹੁਣ ਤੁਸੀਂ ਵੀਡੀਓ ਕਰਦੇ ਆ ਕਰੋੜ ਕਰੋੜ ਦੀਆਂ, 2-2 ਕਰੋੜ ਦੀਆਂ ਵੀ ਪ੍ਰੋਜੈਕਟ ਦਾ ਗਾਂਹ ਤੋਂ ਗਾਂਹ ਪਏ ਆ ਜੀ।
ਬਿਲਕੁਲ ਜੀ। ਬਿਲਕੁਲ ਜੀ।
ਹਾਂਜੀ, ਸਾਡੀ ਸੋਚ ਇਹ ਸੀ ਵੀ ਆਪਣਾ ਘੱਟ ਤੋਂ ਘੱਟ ਵੀ ਜਿੱਥੋਂ ਦਾ ਹੀ ਸਰ ਜੇ। ਇੱਕ ਸਾਡੇ ਬਜ਼ੁਰਗਾਂ ਦੀ ਸੀਗੀ, ਉਹ ਕਹਿੰਦੇ ਵੀ ਆਪਣਾ ਜੁਆਇੰਟ ਫੈਮਿਲੀ ਵਾਂਗੂ ਹੀ ਘਰ ਰਹਿ ਜੇ ਸਾਰਾ, ਉਸ ਹਿਸਾਬ ਨਾਲ ਆਪਣਾ ਥਵਾਕ ਸ਼ੁਰੂ ਤੋਂ ਚੱਲਦਾ ਵੀ ਆਪਾਂ ਇਸੇ ਨੂੰ ਜੇ ਬਣ ਜੇ ਤਾਂ ਆਪਣੀ ਚੰਗੀ ਗੱਲ ਆ।
ਇਕੱਠੇ ਹੀ ਰਹਿ ਜੀ। ਠੀਕ ਹੈ ਜੀ।
ਬਾਕੀ ਮਿਸਤਰੀ ਨੇ ਵੀ ਨਹੀਂ ਸਾਨੂੰ ਵੀ ਜ਼ਿਆਦਾ ਫੋਰਸ ਕੀਤਾ ਵੀ ਚੱਕ ਦਿਓ ਕੋਈ ਨਾ ਢਾਹ ਦਿਓ।
ਬਿਲਕੁਲ ਜੀ।
ਇਹਦੀ ਵੀ ਸੋਚ ਇਹ ਸੀ, ਕਹਿੰਦਾ ਵੀ ਜੇ ਤੁਹਾਡਾ ਹਿਸਾਬ ਨਾਲ ਆਪਾਂ ਸਾਰ ਦਿਆਂਗੇ, ਚੰਗੀ ਗੱਲ।
ਠੀਕ ਹੈ ਬਾਈ।
ਚੰਗਾ ਕਾਰੀਗਰ ਮਿਲਣਾ ਵੀ ਇੱਕ।
ਮੁਸ਼ਕਲ ਹੈ ਜੀ।
ਹਾਂਜੀ,
ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਤੇ ਬਾਈ ਹੋਰ ਕਿੰਨੇ ਕੁ ਕੰਮ ਕੀਤਾ ਵਾ ਬੁੱਟਰ ਦੇ ਵਿੱਚ?
ਬੁੱਟਰ 'ਚ ਘੱਟੋ ਘੱਟ ਮੇਰੀਆਂ 60-65 ਕੋਠੀਆਂ ਬਣੀਆਂ ਜੀ।
ਠੀਕ ਹੈ ਜੀ।
60-65 ਤਕਰੀਬਨ ਜਿੰਨੇ ਵੀ ਕੰਮ ਕੀਤੇ ਆ ਟੌਪ ਐਂਡ ਹੀ ਸਾਰੇ ਦੇ ਵੀ ਅੱਜ ਕੱਲ੍ਹ ਵਧੀਆ ਤਕਨੀਕ ਨਾਲ ਸੋਚ ਕੇ ਕੀਤੇ ਆ, ਪੂਰਾ ਡਿਜ਼ਾਈਨ ਵਾਲੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਾਂ ਮਹਾਰਾਜ ਮੂਹਰੇ ਇਹੀ ਬੇਨਤੀ ਕਰੀਦੀ ਆ ਵੀ ਆਪਾਂ ਚੰਗੀ ਸੋਚ ਹੀ ਰੱਖੀਏ, ਖਰੇ ਉਤਰੀਏ ਅਤੇ ਚੰਗੀ ਸੋਚ 'ਤੇ।
ਤੇ ਵੀ ਖਰੇ ਉਤਰੀਏ। ਠੀਕ ਹੈ ਜੀ। ਤੇ ਬਾਈ ਇੱਕ ਇੰਸਟਾਗ੍ਰਾਮ ਪੇਜ ਵੀ ਆਪਣਾ ਬੋਲ ਦਿਓ, ਕੀ ਨਾਂ ਤੇ?
ਹਾਂ, ਬੁੱਟਰ ਬ੍ਰਦਰ ਹਾਂਜੀ।
ਜੀ। ਲਓ ਵੀ ਦੋਸਤੋ, ਕਿਸੇ ਵੀ ਤਰ੍ਹਾਂ ਦਾ ਤੁਸੀਂ ਕੰਮ ਕਰਾਉਣਾ ਨਾ, ਘੱਟ ਬਜਟ ਜ਼ਿਆਦਾ ਬਜਟ, ਚਾਹੇ ਪੁਰਾਣੇ ਘਰ ਨੂੰ ਤੁਸੀਂ ਮੋਡੀਫਾਈ ਕਰਨਾ ਜਿਵੇਂ ਬਾਈ ਹੋਰਾਂ ਦਾ ਘਰ ਬਾਈ ਨੇ ਕੀਤਾ ਗਾ, ਤਾਂ ਇੱਕ ਵਾਰ ਸੰਪਰਕ ਕਰ ਲਿਓ, ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੋਇਆ। ਤੇ ਬਹੁਤ ਵਧੀਆ ਕੰਮ ਕਰਦੇ, ਅੱਗੇ ਤੁਸੀਂ ਕੰਮ ਸਾਰਾ ਦੇਖ ਹੀ ਚੁੱਕੇ ਹੋ। ਧੰਨਵਾਦ ਦੋਸਤੋ।